ਜ਼ਿਲ੍ਹਾ ਪਠਾਨਕੋਟ ਦੇ ਕੰਢੀ ਏਰੀਆ ਸ਼ਾਹਪੁਰਕੰਡੀ ਵਿਖੇ ਰਹਿਣ ਵਾਲੇ ਇੱਕ ਗਰੀਬ ਪਰਿਵਾਰ ਜੋ ਕਿ ਕੱਚੇ ਘਰ ਵਿੱਚ ਰਹਿੰਦਾ ਸੀ ਅਤੇ ਪਿਛਲੇ ਦਿਨੀ ਹੋਈ ਬਾਰਿਸ਼ਾਂ ਨਾਲ ਉਸ ਦੀ ਕੱਚੀ ਛੱਤ ਵੀ ਟੁੱਟ ਗਈ ਹੈ, ਜਿਸ ਦੇ ਚਲਦਿਆਂ ਪੀੜਿਤ ਪਰਿਵਾਰ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਕਿਹਾ ਹੈ ਕਿ ਬਾਰਿਸ਼ਾਂ ਨਾਲ ਉਹਨਾਂ ਦੇ ਘਰ ਦੀ ਛੱਤ ਟਪਕਣ ਲੱਗ ਪਈ, ਜਿਸ ਨਾਲ ਉਹਨਾਂ ਦੇ ਘਰ ਵਿੱਚ ਪਿਆ ਸਾਰਾ ਸਮਾਨ ਖਰਾਬ ਹੋ ਗਿਆ, ਜਿਸ ਵਿੱਚ ਬੱਚਿਆਂ ਦੀਆਂ ਸਕੂਲ ਦੀਆਂ ਕਾਪੀਆਂ ਕਿਤਾਬਾਂ ਵੀ ਸਨ ਅਤੇ ਉਹਨਾਂ ਦੇ ਘਰ ਵਿੱਚ ਪਾਣੀ ਹੀ ਪਾਣੀ ਹੋ ਗਿਆ ਹੈ, ਜਿਸ ਦੇ ਚਲਦਿਆਂ ਉਹਨਾਂ ਵੱਲੋਂ ਪ੍ਰਸ਼ਾਸਨ ਅੱਗੇ ਮੰਗ ਕੀਤੀ ਗਈ ਹੈ ਕਿ ਉਹਨਾਂ ਨੂੰ ਫੌਰੀ ਤੌਰ ਤੇ ਮਦਦ ਭੇਜੀ ਜਾਵੇ, ਕਿਉਂਕਿ ਉਹਨਾਂ ਦੇ ਘਰ ਦੇ ਹਾਲਾਤ ਬਹੁਤ ਮਾੜੇ ਹਨ ਅਤੇ ਉਹ ਦਿਹਾੜੀ ਟੱਪਾ ਕਰਕੇ ਆਪਣਾ ਗੁਜ਼ਾਰਾ ਕਰਦੇ ਹਨ। ਇਸ ਮੌਕੇ ਪੱਤਰਕਾਰ ਵੱਲੋਂ ਪੁੱਛਿਆ ਗਿਆ ਹੈ ਕਿ ਕੋਈ ਪ੍ਰਸ਼ਾਸਨਿਕ ਅਧਿਕਾਰੀ ਜੋ ਕਿ ਨੁਮਾਇੰਦਾ ਉਹਨਾਂ ਦੀ ਸਾਰ ਲੈਣ ਲਈ ਆਇਆ, ਤਾਂ ਉਹਨਾਂ ਦੱਸਿਆ ਕਿ ਅਜੇ ਤੱਕ ਕੋਈ ਵੀ ਪ੍ਰਸ਼ਾਸਨ ਦਾ ਅਧਿਕਾਰੀ ਜਾਂ ਕਿਸੇ ਪਾਰਟੀ ਦਾ ਨੁਮਾਇੰਦਾ ਉਹਨਾਂ ਦੀ ਸਾਰ ਲੈਣ ਨਹੀਂ ਆਇਆ। ਹਾਲਾਂਕਿ ਜਦ ਵੋਟਾਂ ਆਉਂਦੀਆਂ ਹਨ ਤਾਂ ਉਹ ਘਰ ਘਰ ਜਾ ਕੇ ਲੋਕਾਂ ਨੂੰ ਝੂਠੇ ਵਾਅਦੇ ਕਰਦੇ ਹਨ ਕਿ ਉਹਨਾਂ ਨੂੰ ਕਿਸੇ ਕਿਸਮ ਦੀ ਪਰੇਸ਼ਾਨੀ ਨਹੀਂ ਆਉਣ ਦਿੱਤੀ ਜਾਵੇਗੀ, ਪਰ ਅਸਲੀਅਤ ਵਿੱਚ ਜੋ ਹਾਲਾਤ ਹਨ ਉਹ ਤੁਹਾਡੇ ਸਾਹਮਣੇ ਹਨ। ਇਸ ਮੌਕੇ ਘਰ ਦੀ ਔਰਤ ਨੇ ਰੋ ਰੋ ਕੇ ਆਪਣੀ ਹੱਡ ਬੀਤੀ ਸੁਣਾਈ। ਆਓ ਵੇਖੋ ਪੂਰੀ report.
One of the premium and prestigious professional institutes, providing a wide range of professional courses with one hundred percent placement assistance. We are Sri Sai Group of Institutes.
ਦੇ ਬਾਰੇ।
ਮੇਰਾ ਨਾਮ ਬੇਬੀ ਹੈ, ਪਿੰਡ ਸਾਡਾ ਸ਼ਾਹਪੁਰਕੰਡੀ ਹੈ। ਸਾਡਾ ਘਰ ਦੇ ਹਾਲਾਤ ਬੜੇ ਮਾੜੇ ਆ ਸਰ। ਸਾਡੇ ਅੰਦਰ ਬਾਹਰ ਸਾਰੇ ਪਾਣੀ ਹੈ। ਸਾਡੇ ਬੱਚੇ ਦੀਆਂ ਸਾਰੀਆਂ ਕਿਤਾਬਾਂ ਕਤੂਬਾਂ ਸਭ ਗਿੱਲੀਆਂ, ਸਾਰਾ ਸਮਾਨ, ਬਿਸਤਰੇ ਸਾਡੇ ਖਰਾਬ ਹੋ ਚੁੱਕੇ ਆ ਸਾਰੇ। ਅਸੀਂ ਜਿਸਲੇ ਧੁੱਪ ਲੱਗਦੀ, ਅਸੀਂ ਧੁੱਪੇ ਸੁੱਟਨੇ ਹਾਂ, ਤਾਂ ਰਾਤੀ ਅਸੀਂ ਸੌਣ ਵਾਲੇ ਬਣਨੇ ਹਾਂ। ਤਾਂ ਇਹ ਬਰਾਂਡੇ ਇੱਥੇ ਰੋਟੀ ਬਣਾਉਂਦੇ ਹਾਂ, ਸਾਰਾ ਪਾਣੀ ਮੇਰੇ ਥੱਲੇ 'ਚ, ਸਾਰੇ ਬਰਾਂਡੇ ਸਾਰਾ ਪਾਣੀ ਪਾਣੀ, ਤੇ ਸਾਡੀ ਕਿਸੇ ਨੇ ਮਦਦ ਨਹੀਂ ਕੀਤੀ।
ਤੇ ਪ੍ਰਸ਼ਾ
ਅਸੀਂ ਇਹੀ ਕਰਦੇ ਕਿ ਸਾਡੀ ਮਦਦ ਕੀਤੀ ਜਾਵੇ ਬਸ।
ਤੇ
ਨਹੀਂ, ਕੋਈ ਨਹੀਂ।
ਹੁਣ ਕੀ ਕਹਿਣਾ ਚਾਹੁੰਦੇ ਤੁਸੀਂ?
ਅਸੀਂ ਇਹੀ ਕਹਿਣਾ ਚਾਹੁੰਦੇ ਹਾਂ, ਸਾਡਾ ਘਰ ਬਣ ਜਾਏ, ਸਾਡੀ ਕਿਸੇ ਨੇ ਕੋਈ ਮਦਦ ਕਰਦੇ ਬਸ।
ਸਮੱਸਿਆ ਮੇਰੀ ਹੋਈ ਵੀ ਘਰ ਮੇਰੇ ਹਾਲਾਤ ਬਹੁਤ ਮਾੜੇ ਹੋ ਚੁੱਕੇ ਨੇ। ਪਿੰਡ ਮੇਰਾ ਸ਼ਾਹਪੁਰਕੰਡੀ ਹੈ, ਰਹਿਣ ਵਾਲਾ ਬਸ ਇੱਥੋਂ ਦਾ ਮੈਂ। ਬਾਕੀ ਇਹੋ ਮੈਂ ਕਹਿਣਾ ਚਾਹੁੰਦਾ ਸਰ, ਹੋਰ ਕੀ ਕਹਾਂ ਮੈਂ। ਬੜਾ ਲੋਕਾਂ ਨਾਲ ਗੱਲ ਕੀਤੀ ਪਰ ਮੇਰੀ ਕਿਸੇ ਨੇ ਸੁਣੀ ਨਹੀਂ ਸਰ। ਮੈਂ ਸਰ ਕਰ ਰਹੇ ਹਾਂ ਸਰ, ਟਾਈਮ ਪਾਸ ਕਰ ਰਹੇ ਹਾਂ।
ਤੇ
ਦੇਖ ਲਓ, ਉੱਪਰੋਂ ਟੁੱਟ ਗਿਆ ਸਭ ਕੁਛ, ਤੁਸੀਂ ਦੇਖ ਸਕਦੇ ਹੋ। ਤਰਪਾਲਾਂ ਪਾ ਦੀਆਂ ਉੱਪਰ, ਤੁਸੀਂ ਦੇਖ ਸਕਦੇ ਹੋ। ਵੈਸੇ ਪਾਣੀ ਵੀ ਬਹੁਤ ਆ ਰਿਹਾ ਹੈ, ਬਹੁਤ ਕੰਮ ਖਰਾਬ ਹੋ ਚੁੱਕਾ। ਸਰਕਾਰਾਂ ਨੂੰ ਕਹਿੰਦਾ ਵੀ ਸਾਡੀ ਮਦਦ ਕੀਤੀ ਜਾਏ।